ਕਰਦੇ ਨੂੰ ਪੱਚੀ ਸਾਲ ਹੋ ਜਾਣੇ। ਅਸੀਂ ਤੁਹਾਡੇ ਪਿਆਰ ਦਾ, ਤੁਹਾਡੀ ਸਪੋਰਟ ਦਾ ਬਹੁਤ ਹੀ ਧੰਨਵਾਦੀ ਹਾਂ। ਤੁਹਾਡੇ ਤੋਂ ਬਗੈਰ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਉਹ ਥਾਂ ਤੇ ਜਾ ਕੇ ਸੇਵਾ ਕਰੀਦੀ, ਸਾਡੇ ਸੇਵਾਦਾਰ ਤੇ ਸਾਡੀਆਂ ਟੀਮਾਂ, ਜਿੱਥੇ ਕਿ ਸਿੱਖਾਂ ਦਾ ਪਤਾ ਹੀ ਨਹੀਂਗਾ। ਉਹ ਵੀ ਅਸੀਂ ਦੱਸਦੇ ਜਾ ਕੇ ਕਿ ਗੁਰੂ ਸਾਹਿਬ ਦਾ ਜਿਹੜਾ ਸੁਨੇਹਾ ਵੀ ਸਰਬੱਤ ਦੇ ਭਲੇ ਦਾ ਤੇ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ, ਉਹਦਾ ਜਿਹੜਾ ਮੈਸੇਜ ਡਿਲੀਵਰ ਕਰਦੇ ਆ, ਉੱਥੇ ਛੱਡ ਕੇ ਆਉਂਦੇ ਆ ਆਪਣਾ ਪਿਆਰ। ਉੱਥੇ ਜਾ ਕੇ ਜਿੱਥੇ ਖਾਣਾ ਪੀਣਾ ਜਾ ਕੇ ਅਹ ਛੱਡੀਦਾ, ਉਹ ਵੀ ਬੜਾ ਪਿਆਰ ਕਰਦੇ ਪਏ, ਕੋਈ ਕੰਡੀਸ਼ਨ ਨਹੀਂ ਲਾਉਂਦੇ ਸਿੱਖ ਇੱਥੇ ਆ ਕੇ। ਤੇ ਸਿੱਖਾਂ ਬਾਰੇ ਸਾਨੂੰ ਪਹਿਲੀ ਵਾਰ ਪਤਾ ਲੱਗਾ। ਇਹਦੇ ਵਿੱਚ ਅਸੀਂ ਇਹ ਵੀ ਕਹਿਣਾ ਚਾਹੁੰਦੇ, ਜਿਹੜਾ ਪੰਜਾਬ ਨਾਲ ਸਾਡਾ ਪਿਆਰ ਆ, ਉਹ ਸਦਾ ਹੀ ਸਾਡਾ ਪਿਆਰ ਆ। ਪੰਜਾਬ ਦੇ ਪੰਜਾਬ ਕਰਕੇ ਅਸੀਂ ਖੜ੍ਹੇ ਆ। ਪੰਜਾਬ ਤੋਂ ਜਿਹੜਾ ਸਾਨੂੰ ਬਚਪਨ 'ਚ ਇੰਨਾ ਪਿਆਰ ਮਿਲਿਆ, ਗੁਰੂਆਂ ਦੀ ਧਰਤੀ ਆ, ਉਹਦੇ ਕਰਕੇ, ਤੁਹਾਡੇ ਕਰਕੇ ਖਾਲਸਾ ਏਡ ਮੂਹਰੇ ਵੱਧ ਰਹੀ ਆ। ਤੇ ਜਿਹੜੇ ਸਾਡੇ ਸੇਵਾਦਾਰ ਆ, ਜਿਹੜੇ ਸਾਡੇ ਦੁਨੀਆ ਵਿੱਚ ਇੰਨੀ ਜਾ ਕੇ ਬਾਹਰ ਬਾਹਰ ਜਾ ਕੇ, ਕ੍ਰੋਸ ਬਾਰਡਰ ਜਾ ਕੇ, ਬਾਰਡਰ ਪਾਰ ਕਰਕੇ ਸੇਵਾ ਕਰਦੇ, ਪੰਜਾਬ ਸੇਵਾ ਕਰਦੇ, ਹੜ੍ਹਾਂ 'ਚ ਇੰਨੇ ਦੇ ਪਾਣੀ 'ਚ ਸੇਵਾ ਕਰਦੇ, ਉਹ ਸਾਡੇ ਅਸਲੀ ਹੀਰੋ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਆ, ਕਿਉਂਕਿ ਦਿਨ ਦਿਹਾੜੀ ਆਪਣਾ ਸਮਾਂ ਕੱਢ ਕੇ ਸੇਵਾ ਕਰਦੇ ਆ। ਸੋ ਤੁਹਾਡਾ ਬਹੁਤ ਧੰਨਵਾਦ ਤੇ ਜਿਹੜੀ ਸੇਵਾ ਚੜ੍ਹਦੀ ਕਲਾ ਚੱਲੀ ਜਾਵੇ। ਵਾਹਿਗੁਰੂ।
ਇਹਦੇ ਨਾਲ ਹੀ ਜਿੱਦਾਂ ਅਸੀਂ ਖਾਲਸਾ ਏਡ ਇੰਡੀਆ ਤੇ ਖਾਂ- ਖਾਲਸਾ ਏਡ ਇੰਟਰਨੈਸ਼ਨਲ ਦੇ ਵੱਲੋਂ ਆਪਣੇ ਸਾਰੇ ਸੇਵਾਦਾਰਾਂ ਦਾ ਅਤੇ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਦਾ ਧੰਨਵਾਦ ਹੈ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਪੱਚੀ ਸਾਲ ਦਾ ਜਿਹੜਾ ਸਫ਼ਰ ਆ ਇਨਸਾਨੀਅਤ ਦੇ ਨਾਂ ਤੇ, ਜੋ ਧਰਮ ਜਾਤ ਉੱਪਰ ਉੱਠ ਕੇ ਇੱਕ ਮਾਨਵਤਾ ਦਾ ਸੁਨੇਹਾ ਜਿਹੜਾ ਸਾਰੀ ਦੁਨੀਆ 'ਚ ਪਹੁੰਚਾ ਰਹੇ ਹਾਂ, ਉਹਦੇ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਤੇ ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਜੀ। ਤੇ ਅਸੀਂ ਆਸ ਕਰਦੇ ਹਾਂ ਕਿ ਆਪਾਂ ਇਕੱਠੇ ਹੋ ਕੇ, ਕਿਉਂਕਿ ਜਿਹੜੀ ਪ੍ਰੈਸ ਆ ਉਹ ਬਹੁਤ ਵੱਡਾ ਪਿਲਰ ਹੈ ਇੱਕ ਸਾਡੇ ਡੈਮੋਕ੍ਰੇਸੀ ਦੇ ਵਿੱਚ, ਅਸੀਂ ਤੁਹਾਡੇ ਨਾਲ ਰਲ ਕੇ, ਇਕੱਠੇ ਹੋ ਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਅੱਗੇ ਲੈ ਕੇ ਚੱਲੀਏ।